ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਮੈਂ Aman ਤੁਹਾਡਾ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋ। ਹਾਜ਼ਰ ਹਾਂ ਤੁਹਾਡੇ ਸਾਰਿਆਂ ਲਈ ਅੱਜ ਦੀ ਇੱਕ ਹੋਰ ਨਵੀਂ ਅਪਡੇਟ ਲੈ ਕੇ। ਹੁਣੇ-ਹੁਣੇ ਸਿੱਖਿਆ ਵਿਭਾਗ ਵੱਲੋਂ ਮਾਨਯੋਗ ਹਾਈ ਕੋਰਟ ਵੱਲੋਂ ਇੱਕ ਨੋਟਿਸ ਜਾਰੀ ਹੋਇਆ। ਜਲਦੀ ਹੀ ਜਿਹੜਾ ਅਫੀਸ਼ੀਅਲ ਨੋਟਿਸ ਹੈ, ਉਹ ਤੁਹਾਨੂੰ ਤੱਕ ਪਹੁੰਚਦਾ ਹੋ ਜਾਊਗਾ, ਸਾਰੇ ਹੀ 5994 ਅਧਿਆਪਕਾਂ ਤੱਕ। ਸੋ ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰੇ ਹੀ 5994 ਅਧਿਆਪਕਾਂ ਨੂੰ ਲੱਖ ਲੱਖ ਮੁਬਾਰਕਾਂ, ਵਧਾਈਆਂ ਕਿ ਜਿਹੜਾ ਉਹਨਾਂ ਨੇ ਇੱਕ ਸੰਘਰਸ਼ ਵਿੱਢਿਆ ਸੀ, ਜਲਦੀ ਹੀ ਜਿਹੜਾ ਉਹਨਾਂ ਨੇ ਜਿਸ ਤਰ੍ਹਾਂ ਪਿਛਲੇ ਦਿਨੀ ਅਨੰਦਪੁਰ ਸਾਹਿਬ ਵਿਖੇ ਧਰਨੇ ਮੁਜ਼ਾਹਰੇ ਕੀਤੇ ਗਏ, ਉਹਨਾਂ ਦੇ ਵਿੱਚ ਡਾਂਗਾਂ ਵਰਸਾਈਆਂ ਗਈਆਂ, ਅਧਿਆਪਕਾਂ ਦੇ ਉੱਪਰ ਤਸ਼ੱਦਦ ਕੀਤਾ ਗਿਆ, ਪਰ ਉਹਨਾਂ ਦੀ ਉਹ ਮਿਹਨਤ ਉਹ ਜਿਹੜੀ ਰੰਗ ਲੈ ਗਿਆ। ਤਾਂ ਅੱਜ ਕੋਰਟ ਨੇ ਜਿਹੜੀ 21 ਅਪ੍ਰੈਲ ਹੈ ਸੁਣਵਾਈ ਹੋਣੀ ਸੀ, ਤਾਂ ਉਸ ਦੇ ਤਹਿਤ ਕੋਰਟ ਨੇ ਅੱਜ ਫੈਸਲਾ ਜਿਹੜਾ ਉਹ ਅਧਿਆਪਕਾਂ ਦੇ ਹੱਕ ਵਿੱਚ ਦੇ ਦਿੱਤਾ। ਠੀਕ ਹੈ ਜੀ, ਕਿਉਂਕਿ ਇਸ ਤੋਂ ਪਹਿਲਾਂ ਜਿਹੜੀ ਅਨੰਦਪੁਰ ਸਾਹਿਬ ਘਟਨਾ ਵਾਪਰੀ ਹੈ, ਉਸ ਦੇ ਤਹਿਤ ਅਧਿਆਪਕਾਂ ਨੇ ਮਨਾਂ ਦੇ ਵਿੱਚ ਇਹ ਬਣਾ ਲਿਆ ਸੀ ਕਿ ਅਸੀਂ ਇੱਕ ਤਿੱਖੇ ਸੰਘਰਸ਼ ਵੱਲ ਰੁਖ ਕਰਾਂਗੇ ਜੇਕਰ 21 ਅਪ੍ਰੈਲ ਨੂੰ ਸਾਡੀ ਸੁਣਵਾਈ ਨਹੀਂ ਹੁੰਦੀ। ਸੋ ਅੱਜ ਉਹਨਾਂ ਦੇ ਹੱਕ ਵਿੱਚ ਇਹ ਫੈਸਲਾ ਆ ਚੁੱਕਿਆ 5994 ਦੇ। ਸੋ ਕਿਰਪਾ ਕਰਕੇ ਇਹ ਵੀਡੀਓ ਉਹਨਾਂ ਸਾਰੇ ਹੀ 5994 ਨਾਲ ਜ਼ਰੂਰ ਸਾਂਝਾ ਕਰਿਓ, ਕਿਉਂਕਿ ਜਿਹੜੇ ਅਧਿਆਪਕ ਤਕਰੀਬਨ 700 ਕੈਂਡੀਡੇਟਸ ਨੇ ਜਿਹੜੇ ਮਤਲਬ ਜੁਆਇਨ ਹੋਏ ਆ, ਪਰ 1200-1300 ਕੈਂਡੀਡੇਟਸ ਹਜੇ ਵੀ ਅਜਿਹੇ ਨੇ ਜਿਨ੍ਹਾਂ ਨੇ ਜੁਆਇਨ ਕਰਨਾ। ਸੋ ਉਹਨਾਂ ਸਾਰਿਆਂ ਤੱਕ ਵੀਡੀਓ ਜ਼ਰੂਰ ਪਹੁੰਚਾਇਓ ਕਿ ਜਿਹੜੀ ਕੋਰਟ ਵੱਲੋਂ STAY ਹੈ, ਉਹ ਹਟਾ ਦਿੱਤੀ ਗਈ ਹੈ। ਠੀਕ ਹੈ ਜੀ, ਜਲਦੀ ਹੀ ਤੁਹਾਨੂੰ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਨੋਟਿਸ ਜਾਰੀ ਹੋ ਜਾਊਗਾ ਜਾਂ ਤੁਹਾਨੂੰ ਵੈਸੇ ਪਰਸਨਲੀ ਨਿੱਜੀ ਤੌਰ 'ਤੇ ਤੁਹਾਨੂੰ ਕੋਈ ਮੈਸੇਜ ਆ ਜਾਊਗਾ ਕਿ ਤੁਸੀਂ ਜਿੱਥੇ ਜਿੱਥੇ ਜਿਹੜਾ ਜਿਹੜਾ ਸਕੂਲ ਤੁਹਾਨੂੰ ਅਲਾਟ ਹੋਇਆ, ਉੱਥੇ ਸਕੂਲ 'ਚ ਤੁਸੀਂ ਆਪਦਾ ਜੁਆਇਨ ਕਰ ਸਕਦੇ ਹੋ। ਸੋ ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ, ਜਿੱਤ ਸੰਘਰਸ਼ ਕਰਦੇ ਲੋਕਾਂ ਦੀ, ਸੰਗਰੂਰ 'ਚ ਮਰਨ ਵਰਤ ਸ਼ੁਰੂ ਕਰਨਗੇ ਅਧਿਆਪਕ। ਤਾਂ ਇਹਨਾਂ ਨੇ ਮੱਥਿਆ ਸੀ ਵੀ ਜੇਕਰ ਸਾਡੀ ਸੁਣਵਾਈ ਨਹੀਂ ਹੁੰਦੀ ਤਾਂ ਅਸੀਂ ਤਿੱਖਾ ਸੰਘਰਸ਼ ਕਰਾਂਗੇ। ਪਰ stay case of ETT 994 dispose by the honourable court today. Congratulation to all the newcomer teachers. So 994 case ਦੇ ਉੱਪਰ ਜਿਹੜੀ STAY ਲੱਗੀ ਸੀ, ਉਹ ਕੋਰਟ ਵੱਲੋਂ ਅੱਜ ਹਟਾ ਦਿੱਤੀ ਗਈ ਹੈ। ਠੀਕ ਹੈ ਜੀ, ਸੋ ਸਾਰੇ ਹੀ 994 ਅਧਿਆਪਕਾਂ ਦੇ ਲਈ ਖੁਸ਼ਖਬਰੀ ਵਾਲੀ ਗੱਲ ਹੈ ਕਿ ਉਹਨਾਂ ਦੀ ਜਿਹੜੀ ਮਿਹਨਤ ਆ ਉਹ ਰੰਗ ਲਿਆਈ ਹੈ। ਸੋ ਜਲਦੀ ਹੀ ਹੁਣ ਜਿਹੜਾ 994 ਬਾਕੀ ਜਿਹੜੀਆਂ ਸੈਕਿੰਡ ਲਿਸਟ ਆਉਣੀ ਆ, ਉਹਨਾਂ ਦੇ ਵਿੱਚ ਵੀ ਥੋੜ੍ਹੀ ਜਲਦੀ ਹੋਊਗੀ, ਪਰ ਫਿਲਹਾਲ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਹੀ ਜਿਹੜੇ 994 ਕੈਂਡੀਡੇਟਸ ਨੇ ਜਿਨ੍ਹਾਂ ਨੂੰ ਜੁਆਇਨਿੰਗ ਲੈਟਰ ਮਿਲ ਚੁੱਕੇ ਹੈ, ਜਲਦੀ ਹੀ ਉਹਨਾਂ ਨੂੰ ਜੁਆਇਨ ਕਰਾਇਆ ਜਾਊਗਾ। ਸੋ ਇਹ ਵੀਡੀਓ ਉਹਨਾਂ ਤੱਕ ਜ਼ਰੂਰ ਪਹੁੰਚਦਾ ਕਰਿਓ 994 ਕੈਂਡੀਡੇਟਸ ਲਈ, ਕਿਉਂਕਿ ਜਿਹੜਾ ਕੇਸ ਹੈ, ਜਿਹੜੀ STAY ਹੈ, ਉਹ ਹਟ ਚੁੱਕੀ ਹੈ। ਹੁਣ ਜਲਦੀ ਹੀ ਜਿਹੜੀ ਉਹਨਾਂ ਦੀ ਜੁਆਇਨਿੰਗ ਹੋ ਜਾਣੀ ਹੈ ਉਹਨਾਂ ਦੇ ਪਿੱਤਰੀ ਸਕੂਲਾਂ ਦੇ ਵਿੱਚ। ਸੋ ਹਰ ਦਿਨ ਕੁਝ ਨਾ ਕੁਝ ਨਵਾਂ ਸਿੱਖਣ ਦੇ ਲਈ ਜੁੜੇ ਰਹੋ ਸਾਡੇ ਨਾਲ। ਮਿਲਦੇ ਹਾਂ ਕਿਸੇ ਖਾਸ ਜਾਣਕਾਰੀ ਦੇ ਲਈ, ਤਦ ਤੱਕ ਲਈ ਧੰਨਵਾਦ।